ਜੋ ਅੱਜ ਸਾਡਾ ਵਰਤਮਾਨ ਹੈ, ਵਰਤਮਾਨ ਦੇ ਵਿੱਚ ਜੋ ਸਾਡੀ ਹਾਲਾਤ ਹੈ ਉਹ ਆਪੋ ਧਾਪੀ ਵਾਲੀ ਜਾਂ ਕਹੋ ਰੋਲ ਘਚੋਲੇ ਵਾਲੀ, ਅੰਗਰੇਜ਼ੀ ਲਫ਼ਜ਼ ਵਰਤਦੇ ਕਿਓਸ, ਆਪੋ ਧਾਪੀ। ਕਿਸੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਹੈ ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ। ਇਸ ਆਪੋ ਧਾਪੀ ਦੀ ਸਭ ਤੋਂ ਵੱਡੇ ਜਿਹੜੇ ਚਿੰਨ੍ਹ ਨੇ ਉਹ ਇਹ ਆ ਕਿ ਸਾਡੀਆਂ ਜਿਹੜੀਆਂ ਸਭ ਤੋਂ ਸਰਮੌਰ ਸੰਸਥਾਵਾਂ ਨੇ ਤੇ ਸਾਡੀਆਂ ਜਿਹੜੀਆਂ ਸਭ ਤੋਂ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਦੀ ਸਾਖ ਤੇ ਉਹਨਾਂ ਦੀ ਜਥੇਬੰਦਕ ਤਾਕਤ ਉਹ ਬਿਲਕੁਲ ਨੀਵੇਂ ਪੱਧਰ ਤੇ। ਅੱਜ ਸਾਡੀ ਸਭ ਤੋਂ ਵੱਡੀ ਸੰਸਥਾ ਅਕਾਲ ਤਖਤ ਸਾਹਿਬ ਹੈ, ਉਹਦੇ ਵਿੱਚ ਇੰਨੀ ਅਸਥਿਰਤਾ ਹੈ, ਉਹ ਆਪਾਂ ਸਾਰਿਆਂ ਨੂੰ ਪਤਾ। ਦੋ ਸਮਾਗਮ ਮੈਂ ਪਿੱਛੇ ਅਕਾਲ ਤਖਤ ਸਾਹਿਬ ਤੇ ਇੱਕ ਮਹੀਨੇ 'ਚ ਅਟੈਂਡ ਕੀਤੇ। ਅਕਾਲ ਤਖਤ ਸਾਹਿਬ ਦੇ ਹੁਣ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਕੋਈ ਕਹਿ ਦਿੰਦਾ ਕਿ ਤੁਸੀਂ ਇੱਥੇ ਬੋਲ ਨਹੀਂ ਸਕਦੇ, ਤੇ ਜਥੇਦਾਰ ਦੀ ਹੈਸੀਅਤ ਨਹੀਂ ਹੈ ਵੀ ਉਹ ਬੋਲ ਸਕੇ। ਬੋਲਣਾ ਬਹੁਤ ਦੂਰ ਦੀ ਗੱਲ ਹੈ। ਇੱਕ ਸਮਾਗਮ ਹੋਇਆ, ਉੱਥੇ ਉਹ ਕਿਸੇ ਨੂੰ ਸਰੋਪਾ ਦੇਣ ਲੱਗੇ, ਇੱਕ ਸਿੰਘ ਨੇ ਉੱਠ ਕੇ ਕਿਹਾ ਕਿ ਤੁਸੀਂ ਸਰੋਪਾ ਨਹੀਂ ਦੇ ਸਕਦੇ ਅਕਾਲ ਤਖਤ ਸਾਹਿਬ ਤੇ। ਉਹ ਕਹਿੰਦੇ ਸਕਦੇ। ਇਹ ਕਿਉਂ ਹੈ? ਇਹ ਨਹੀਂ ਹੈ ਵੀ ਅੱਜ ਸ਼੍ਰੋਮਣੀ ਕਮੇਟੀ ਕੋਈ ਟਾਸਕ ਫੋਰਸ ਮੁੱਕ ਗਈ ਜਾਂ ਹੋਰ ਉਹਦੀ ਸਮਰੱਥਾ ਮੁੱਕ ਗਈ। ਉਹ ਕਿਉਂ ਨਹੀਂ ਅਕਾਲ ਤਖਤ ਤੇ ਕੁਝ ਕਰ ਸਕਦੇ? ਕਿਉਂਕਿ ਸਾਖ ਹੀ ਨਹੀਂ ਰਹੀ, ਕ੍ਰੈਡੀਬਿਲਟੀ ਨਹੀਂ ਰਹੀ। ਸਾਖ ਸਭ ਤੋਂ ਵੱਡੀ ਚੀਜ਼ ਹੈ। ਸ਼੍ਰੋਮਣੀ ਕਮੇਟੀ ਦੀ ਜੋ ਨਿਰਪੱਖਤਾ ਸੀਗੀ ਵੀ ਇਹ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਅੱਜ ਉਹ ਰਹਿ ਨਹੀਂ ਗਈ ਹੈ ਕਿ ਉਹ ਸਾਰੇ ਪੰਥ ਦੀ ਨੁਮਾਇੰਦਗੀ। ਉਹ ਇੱਕ ਧੜਾ ਇੱਕ ਧੜੇ ਤੋਂ ਵੀ ਬਹੁਤ ਛੋਟੀ ਜਗ੍ਹਾ ਆ ਗਈ, ਇੱਕ ਪਰਿਵਾਰ ਦੀਆਂ ਰਾਜਨੀਤਿਕ ਇੱਛਾਵਾਂ ਦੀ ਨੁਮਾਇੰਦਗੀ ਤੱਕ ਰਹਿ ਗਈ। ਇਸ ਕਰਕੇ ਅੱਜ ਦੀ ਅਜੀਤ ਅਖਬਾਰ ਪੜ੍ਹਿਓ, ਘੱਲੂਘਾਰੇ ਦੇ ਸਮਾਗਮ ਅਕਾਲ ਤਖਤ ਤੇ ਹੁੰਦਾ ਤੇ ਉਸ ਅਕਾਲ ਤਖਤ ਦੀ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਉੱਥੇ ਸਿੱਖਾਂ ਦਾ ਕੋਈ ਪ੍ਰੋਗਰਾਮ ਆਪਣੇ ਆਪ ਨਿਭਾ ਦੇਵੇ ਦੀ ਸਮਰੱਥਾ ਨਹੀਂ ਰੱਖਦੀ। ਅੱਜ ਦੀ ਅਜੀਤ ਅਖਬਾਰ ਦੀ ਖਬਰ ਹੈ ਕਿ ਇਹ ਪ੍ਰੋਗਰਾਮ ਨੂੰ ਨਿਭਾਉਣ ਦੇ ਲਈ ਪੰਜਾਬ ਪੁਲਿਸ ਦਾ 1000 ਬੰਦਾ ਸਿਵਲ ਵਰਦੀ 'ਚ ਤਾਇਨਾਤ ਸੀ। ਅਕਾਲ ਤਖਤ ਸਾਹਿਬ ਤੇ ਉਹਦੇ ਅਖਾੜੇ ਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਬੈਠਣ ਦੀ ਜਗ੍ਹਾ ਹੈ, ਤੁਸੀਂ ਅੰਦਾਜ਼ਾ ਲਾ ਲਓ। 10 ਸਕੁਅਰ ਫੁੱਟ 'ਚ ਇੱਕ ਬੰਦਾ ਬੈਠਦਾ। ਇੱਥੋਂ ਸ਼੍ਰੋਮਣੀ ਕਮੇਟੀ ਦੀ ਹੈਸੀਅਤ ਪਤਾ ਲੱਗਦੀ ਹੈ ਕਿ ਉਹ ਆਪਣੇ ਹੀ ਕੇਂਦਰੀ ਸਥਾਨ ਦੇ ਉੱਤੇ ਕੋਈ ਪ੍ਰੋਗਰਾਮ ਆਪ ਸਿਰੇ ਚੜ੍ਹਾਉਣ ਦੇ ਸਮਰੱਥ ਨਹੀਂ ਰਹਿ ਗਈ ਹੈ। ਦਿੱਲੀ ਦੇ ਤਖਤ ਦੀ ਪੁਲਿਸ ਦੇ ਅਧੀਨ ਇਹ ਪ੍ਰੋਗਰਾਮ। ਪੰਜਾਬ ਪੁਲਿਸ ਤਾਂ ਦਿੱਲੀ ਦੇ ਤਖਤ ਦੀ ਪਾਲਿਸੀ ਤੇ ਚੱਲਦੀ, ਅਕਾਲ ਤਖਤ ਦੀ ਤੇ ਨਹੀਂ ਚੱਲਦੀ।